ਆ ਬੂਟੇ ਵੇਖ ਕਿੱਦਾਂ ਸੁੱਕੇ ਈ ਓ। ਇਹ ਲੱਗਦਾ ਪਾਣੀ ਪੂਣੀ ਵੀ ਨਹੀਂ ਪਾਉਂਦੀ, ਤੇ ਜਦੋਂ ਕਿਤੇ ਜਾਊਗੀ ਤੇ ਉਦੋਂ ਮੈਨੂੰ ਆਹ ਵੀ ਬੂਟਾ ਲੈ ਦਿਓ ਤੇ ਆਹ ਵੀ ਬੂਟਾ ਲੈ ਦਿਓ। ਤੇ ਬੰਦਾ ਪਾਣੀ ਪਾ ਲੇ ਇਹਨਾਂ ਨੂੰ। ਆ ਵੇਖੋ ਇਹਦਾ ਕੀ ਹਾਲ ਹੋਇਆ ਵਾ। ਰਾਜ ਤੁਰੀ ਆਉਣ ਡਈ, ਇਹਦੇ ਨਾਲ ਮਾਰਦੇ ਘੜੀ ਗੱਪਾਂ। ਸਤਿ ਸ੍ਰੀ ਅਕਾਲ। ਹੈਂ, ਇਹਨੂੰ ਕੀ ਹੋਇਆ ਅੱਜ? ਇਹ ਬਿਨਾਂ ਕਵਾਈ ਲੰਘ ਚੱਲੀ ਅੱਜ। ਰਾਜ, ਕੀ ਗੱਲ ਹੋ ਗਈ? ਮੈਂ ਸਤਿ ਸ੍ਰੀ ਅਕਾਲ ਬੁਲਾਈ ਹੈ, ਸਤਿ ਸ੍ਰੀ ਅਕਾਲ ਦਾ ਵੀ ਜਵਾਬ ਨਹੀਂ ਦਿੱਤਾ।
ਦਿੱਤਾ ਵਾ ਬਾਊ ਜਵਾਬ ਤੈਨੂੰ ਮੈਂ ਵੀਰੇ।
ਕਿੱਥੇ ਦਿੱਤਾ ਮੈਨੂੰ ਜਵਾਬ? ਮੈਂ ਤੇ ਸਤਿ ਸ੍ਰੀ ਅਕਾਲ ਤੈਨੂੰ ਕੀਤੀ।
ਇੰਨਾ ਕੀ ਜਵਾਬ ਬੜਾ ਵਾ। ਫਿਰ ਤੈਨੂੰ ਪਤਾ ਜੇ ਬਹੁਤਾ ਉਹਨੇ ਵੀ ਸੁਣਦੇ ਆ ਤੇ ਫਿਰ ਜ਼ਿਆਦਾ ਕੰਮ ਹੋਊਗਾ ਖਰਾਬ।
ਕਿੰਨੇ ਸੁਣ ਲਿਆ?
ਕਵਲ ਨੇ।
ਕਿਉਂ?
ਤੈਨੂੰ ਨੀ ਕੋਈ ਪਤਾ ਕਵਲ ਦਾ?
ਕਿਉਂ, ਮੈਨੂੰ ਕੀ ਪਤਾ ਲੱਗਣਾ, ਮੈਂ ਤੇ ਅਜੇ ਕੱਲ ਆਇਆ।
ਕੱਲ ਤੇ ਫਿਰ ਮੈਂ ਵੀ ਨੀ ਤੇਰੇ ਨਾਲ ਟੱਕਰੇ ਹੋਏ ਤੇ ਤੂੰ ਵੀ ਨੀ ਭਰਾ ਮੇਰੇ ਨਾਲ ਮਿਲਿਆ, ਤੇ ਫਿਰ ਮੈਂ ਤੇਰੇ ਨਾਲ ਕੀ ਦੱਸਣਾ ਸੀ। ਉਹ ਤੇ ਮੇਰੀ ਇੰਨੀ ਬੇਇੱਜ਼ਤੀ ਕਰਦੀ ਤੇ ਮੈਂ ਤਾਂ ਹੀ ਛੇਛੇ ਤੈਨੂੰ ਵੇਖ ਕੇ ਕੰਨ ਖਸਕਾ ਕੇ ਲੰਘ ਗਈ ਆ ਦਵਾ ਦਵਾ।
ਕੀ ਗੱਲ, ਤੇਰੀ ਬੇਇੱਜ਼ਤੀ ਕਾਹਤੋਂ ਕਰਦੀ ਉਹ?
ਕੋਈ ਸਮਝ ਹੀ ਨਹੀਂ ਆਉਂਦੀ ਜੇ ਉਹ ਤਾਏ ਤਾਈ ਲਾਗੇ ਆਂਦੀ ਵੀ ਕਿਉਂ ਬੈਨੀ ਆ।
ਤੇ ਤਾਏ ਤਾਈ ਲਾਗੇ ਜਾਣਾ ਨਹੀਂ ਆ?
ਕੀ ਪਤਾ, ਉਹ ਤੇ ਹੁਣ ਤੂੰ ਹੀ ਸਮਝੇ ਵੀ ਪੁੱਛੇਗਾ ਉਹਨੂੰ ਤਾਂ ਹੀ ਆ, ਮੈਂ ਤੇ ਕਹਿ ਨਹੀਂ ਸਕਦੀ। ਆਹ ਤੇ ਮੈਂ ਦੁੱਧ ਮੈਂ ਵੇਖ ਲਿਆ ਸੀ ਤੈਨੂੰ ਖਲੋਤੇ ਨੂੰ ਤੇ ਤਾਂ ਮੈਂ ਖਿਸਕਣ ਡਈ ਸੀ ਦਵਾ ਦਾ ਲਾਗੋਂ ਦੀ, ਮੈਂ ਕਿਹਾ ਚੱਲ ਜਮਾ ਦਵਾ ਦਾ।
ਹੂੰ। ਚੱਲ ਕੋਈ ਨਹੀਂ, ਆ ਜਾ ਘਰ ਨੂੰ, ਚਾਹ ਪਾਣੀ ਪੀ।
ਨਾ ਹੀ ਘਰ ਨਹੀਂ ਬਾਊ ਮੈਂ ਆਉਣਾ।
ਕਿਉਂ?
ਨਾ ਵੀਰੇ ਨਾ, ਇਹ ਗੱਲ ਗਲਤ ਵਾ।
ਕੋਈ ਨਹੀਂ, ਉਹਨੂੰ ਪੁੱਛ ਲਾਂਗੇ, ਕੋਈ ਗੱਲ ਨਹੀਂ।
ਤੂੰ ਪੁੱਛ ਲੇਗਾ ਤੇ ਫੇਰ ਮੈਨੂੰ ਦੱਸਦੀ, ਮੈਂ ਆ ਜਾਊਂਗੀ ਆਪੇ ਮੁੜ ਕੇ। ਹੁਣ ਨਹੀਂ ਮੈਂ ਆਉਣਾ।
ਨਾ ਨਾ, ਉਹਦੀ ਕੀ ਜ਼ਰੂਰਤ ਵਾ ਤੈਨੂੰ ਕੁਝ ਕਹਿ ਜਾਣ ਦੀ, ਤੂੰ ਤੇ ਮੇਰੀ ਵੱਡੀਆਂ ਭੈਣਾਂ ਵਰਗੀ ਆ।
ਨਹੀਂ ਹੈ ਤੇ ਬਾਊ ਵੱਡੀਆਂ ਭੈਣਾਂ ਵਰਗੀਆਂ, ਪਰ ਨਾ ਉਹਨੂੰ ਫਿਰ ਅਕਲ ਨਹੀਂ ਕਿ ਥੋੜੀ ਬਹੁਤੀ ਕੁੰਦੀ ਨਹੀਂ ਸਵਾਦ ਨਾ।
ਆਏ ਹਾਏ, ਹੁਣ ਇਹਨੂੰ ਲੈ ਆਈਓ, ਰਹਿੰਦੀ ਖੁੰਦੀ ਕਸਰ ਹੁਣ ਇਹਨੇ ਕੱਢ ਦੇਣੀ ਆ। ਕੱਲ ਦੇ ਤੇ ਉਹ ਕੰਨ ਭੰਨ ਡਈਆਂ ਵਾ ਤੇ ਹੁਣ ਇਹ ਭਰੂਗੀ ਨਾ। ਕੁਛ ਨੀ ਹਾਲ ਇਹਨਾਂ ਦਾ, ਰਲ ਮਿਲ ਕੇ ਤੇ ਸਾਰੇ ਮੇਰੇ ਹੀ ਦਿਵਾਲੇ ਕਰਾਉਣਗੇ ਇਹਨੂੰ। ਉਹੋ ਜਿਹਾ ਉਹ ਲਾਈ ਲੱਗ ਜਾ, ਉਹਨੇ ਮੇਰੇ ਦਿਵਾਲੇ ਹੋ ਜਾਣਾ ਵਾ। ਚੱਲ ਵੇਹਨੀ ਅੰਦਰ ਜਾ ਕੇ, ਹੁਣ ਉਹਦੇ ਸਾਹਮਣੇ ਤੇ ਮਿੱਠੀ ਪਿਆਰੀ ਬਣਨਾ ਹੀ ਪੈਣਾ ਮੈਨੂੰ। ਲਾਉਣੀ ਕੋਈ ਸਕੀਮ।
ਲੈ, ਉਹਦੀਆਂ ਗੱਲਾਂ ਦਾ ਗੁੱਸਾ ਕਰਨਾ, ਉਹ ਹੈ ਹੀ ਸਦੈਣ ਵਾ।
ਸਦੈਣ ਨੀ, ਉਹ ਚਾਦਰ ਬੜੀ ਉਹ।
ਨਹੀਂ ਨਹੀਂ, ਚਾਤਰ ਨਹੀਂ ਆ।
ਹੂੰ, ਤੈਨੂੰ ਹੀ ਭੋਲੀ ਲੱਗਦੀ ਆ। ਵੇਖੀ ਤੇ ਸਹੀ ਤੂੰ ਦੋ ਦਿਨ ਰਹਿ ਕੇ ਤੇ ਵੇਖ ਤੂੰ ਕੀ ਪਾ ਵੇਖਦੀਆਂ ਵਾ।
ਕੋਈ ਗੱਲ ਨਹੀਂ, ਪੁੱਛ ਲੈਨੇ ਆ ਉਹਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਪੁੱਤ। ਕਈ ਦਿਨੀ ਕਿਤੇ ਆਈ ਮੇਰੀ ਧੀ।
ਹਾਂਜੀ ਹਾਂਜੀ ਹਾਂਜੀ।
ਹੈਂ? ਆਹੋ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਮੇਰਾ ਤੇ ਬੰਦਾ ਕਿਤੇ ਜੀ ਨਹੀਂ ਲੱਗਣ ਡਿਆ। ਹੈਂ?
ਅਸੀਂ ਅੱਧੇ ਹੋਏ ਸੀ।
ਲੈ ਤੇ ਲੈ ਚੰਗੀ ਹੋਈ ਓ।
ਦੱਸ, ਬਹਿ ਜਾਓ।
ਉਹ
ਹਾਂ।
ਇਹ ਤੇ ਲੰਘ ਚੱਲੀ ਸੀ, ਇਹਨੂੰ ਮੈਂ ਲੈ ਕੇ ਆਇਆ ਉੱਥੋਂ, ਮੈਂ ਕਿਹਾ ਆ ਘਰ ਨੂੰ ਚੱਲੀਏ।
ਲੈ ਕਿਉਂ?
ਲੈ। ਇਹ
ਉਹ ਐਵੇਂ ਨਹੀਂ ਗੁੱਸੇ ਗੱਸੇ ਕਰੀਦੇ ਹੁੰਦੇ।
ਨਹੀਂ ਨਹੀਂ, ਗੁੱਸਾ ਕਾਹਦਾ ਤਾਇਆ ਜੀ, ਗੁੱਸਾ ਕਾਹਦਾ ਸਾਨੂੰ।
ਆਹੋ ਵੀ।
ਪੁੱਤ, ਏਦਾਂ ਥੋੜਾ ਕਰੀਦਾ ਹੁੰਦਾ ਵਾ, ਥੋੜੀ ਜਿਹੀ ਗੱਲ ਦਾ ਗੁੱਸਾ ਕਰਕੇ
ਹਮ,
ਅਸੀਂ ਤੇ
ਬਹਿ ਗਏ।
ਨਹੀਂ
ਹਾਂ।
ਅਸੀਂ ਤੇ ਭਾਬੀ ਜੀ ਘਰ ਵੀ ਗਏ ਸੀ ਤੁਹਾਨੂੰ ਕਹਿਣ ਵੀ ਆਇਆ ਜਾਇਆ ਕਰੋ, ਉਹਦੀ ਗੱਲ ਦਾ ਕੀ ਗੁੱਸਾ ਕਰਨਾ ਵਾ। ਪਰ ਲੱਗਦਾ ਤੁਹਾਡੇ ਮਨ ਚੋਂ ਗੁੱਸਾ ਗਿਆ ਨਹੀਂ ਹਨਾ।
ਹਮ, ਗੁੱਸਾ ਹੁੰਦਾ ਵੀ ਬੜਾ ਵਾ। ਗੁੱਸੇ ਦੀ ਤੇ ਕੋਈ ਨਹੀਂ ਸੀ। ਇਹਨਾਂ ਨੇ ਗੁਰਪ੍ਰੀਤ ਦੇ ਨਾ ਡੈਡੀ ਨੂੰ ਨਾ ਕਵਲ ਨੇ ਵੇਖਿਆ ਵੀ ਆਏ ਡਿਊਟੀ ਤੋਂ ਤੇ ਚੱਲ ਮੈਂ ਨਾ ਕੁਝ ਵੀ ਬੋਲਣਾ, ਚੱਲ ਕੋਈ ਨਹੀਂ ਸਵੇਰੇ ਕੋਈ ਗੱਲ ਕਰ ਲਾਂਗੇ।
ਹੈ ਤੇ ਸਹੀ ਹੈ, ਤੁਹਾਨੂੰ ਪਤਾ ਤੇ ਹੈ ਉਹਦੇ ਸੁਭਾਅ ਦਾ, ਫੇਰ ਮੋੜ ਮੋੜ ਕੇ ਉਹ ਗੱਲਾਂ ਕਰਨ ਦਾ ਫਾਇਦਾ ਕੋਈ ਨਹੀਂ ਹੈ। ਸਾਡੀ ਵੀ ਤੇ ਆਦਤ ਹੋ ਹੀ ਗਈ ਆ ਉਹਦੇ ਨਾਲ ਰਹਿਣ ਦੀ।
ਸੁਭਾਅ ਦੀ ਦਿਨ ਆਏ ਸੀ ਆਪਣਾ ਗੁਰਨਾਮ, ਇਹਨੇ ਤਾਂ ਉਹਨੂੰ ਵੀ ਨਹੀਂ ਬੈਠੇ ਨੂੰ ਵੇਖਿਆ। ਮੈਂ ਤਾਂ ਉਦਣ ਵੀ ਪਾ- ਪਾਣੀਓ ਪਾਣੀ ਹੋ ਗਈ ਵੀ ਕੀ ਕਰਨ ਡਈ ਇਹਦੇ ਹੁੰਦਿਆਂ ਵੀ।
ਧੀਏ, ਸ਼ਰਮ ਤੇ ਸਾਨੂੰ ਵੀ ਬੜੀ ਆਈ। ਅਸੀਂ ਥੋੜੀ ਕਿਤੇ ਸ਼ਰਮ ਆਈ ਵੀ ਜਵਾਈ ਭਾਈ ਦੇ ਹੁੰਦਿਆਂ ਇਹ ਕੀ ਕੁਛ ਕਰਨ ਡਈ ਆ, ਪਰ ਅਸੀਂ ਕੀ ਕਰਦੇ ਉਸ ਟਾਈਮ ਤੇ ਜਦੋਂ ਆਉਂਦਿਆਂ ਹੀ ਤੇਰੇ ਨਾਲ ਡੈਪੀ।
ਉਹ ਗੱਲ ਤੇ ਦੱਸੋ, ਗੱਲ ਕੀ ਹੋਈ ਹੈ? ਤੁਸੀਂ ਆਪਸ ਵਿੱਚ ਕਰੀ ਜਾਂਦੇ, ਮੈਨੂੰ ਵੀ ਦੱਸੋ ਕੋਈ ਗੱਲ।
ਹੀਰੇ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ ਤੈਨੂੰ?
ਸੱਚੀ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਤੇ।
ਚੱਲ ਫਿਰ ਸੁਣ ਲਾ। ਇੱਕ ਦਿਨ ਮੈਂ ਇੱਥੇ ਆ ਗਈ ਆ ਗਈ ਤੇ ਮੈਂ ਤਾਈ ਜੀ ਨੂੰ ਹੀ ਆਵਾਜ਼ ਮਾਰੀ।
ਹੂੰ।
ਇਹ ਕਿਤੇ ਅੰਦਰ ਸੁੱਤੀ ਸੀ ਕਿਤੇ ਆਪਣੇ।
ਅੱਛਾ।
ਇਹਨੇ ਪਤਾ ਨਹੀਂ ਦਰਵਾਜ਼ੇ ਥਾਣੀ ਸੁਣ ਲਿਆ ਜਾਂ ਕੀ ਕੀਤਾ ਤੰਦਰੇ ਥਾਣੀ।
ਹੂੰ ਹੂੰ।
ਇਹ ਤੇ ਭਰਾਵਾ ਸਾਡੇ ਹੁੰਦਿਆਂ ਹੀ ਦਿਵਾਲੇ ਹੋ ਗਈ ਤੇ ਮੈਂ ਤੇ ਫਿਰ ਘਰ ਨੂੰ ਚੱਲ ਗਈ।
ਹੂੰ। ਹੂੰ।
ਫੇਰ ਦੂਜੇ ਤੀਜੇ ਦਿਨ ਤਾਈ ਜੀ ਵਿਚਾਰੀ ਆਖੇ ਮੇਰਾ ਦਿਲ ਨੀ ਗਾ ਡਿਆ ਲੱਗਣ ਤੇ ਚੱਲ ਮੈਂ ਰਾਜ ਨੂੰ ਉੱਥੇ ਮਿਲ ਆਉਣੀ ਆ।
ਹੂੰ। ਹੂੰ।
ਮੈਂ ਉਧਰ ਇਹ ਤਾਈ ਚੱਲ ਗਏ ਤੇ ਚੱਲ ਮੈਂ ਉੱਥੋਂ, ਇਹ ਜਦੋਂ ਤਾਈ ਜੀ ਕਿਤੇ ਘਰ ਆਏ ਤੇ ਮੈਨੂੰ ਬਾਅਦ ਚ ਗਵਾਂਢਣ ਨੇ ਦੱਸਿਆ ਵੀ ਉਹ ਆਪਣੀ ਸੱਸ ਨਾਲ ਬੜਾ ਹੀ ਬੋਲਣ ਡਈ ਆ। ਮੈਂ ਕਿਹਾ ਹਾਏ ਹਾਏ, ਉਹਨੂੰ ਕੁਝ ਨਹੀਂ। ਫੇਰ ਇੱਕ ਦਿਨ ਕਿਤੇ ਭੈਣ ਜੀ ਨਾ ਉਧਰੋਂ ਦੀ ਤੁਰੇ ਆਉਣ ਡੇ ਸੀ, ਪੰਮੋ ਭੈਣ ਜੀ, ਤੇ ਉਹਨਾਂ ਦਾ ਰੰਗ ਬੜਾ ਉੱਡਿਆ ਜਿਹਾ ਸੀ।
ਹੂੰ।
ਤੇ ਮੈਂ ਕਿਹਾ ਭੈਣ ਜੀ ਕੀ ਗੱਲ ਹੋਈ ਆ?
ਹੂੰ।
ਆਂਦੀ ਕੁਝ ਵੀ ਨਹੀਂ।
ਹੂੰ।
ਮੈਂ ਕਿਹਾ ਚੱਲ ਆ ਜਾ, ਗਰਮੀ ਬੜੀ, ਚਾਹ ਪੀ, ਪਾਣੀ ਪੂਣੀ ਪੀ ਆ ਅੰਦਰ ਆ ਕੇ। ਆਂਦੀ ਵੀ ਡੈਡੀ ਜੀ ਨਹੀਂ ਠੀਕ। ਤੇ ਮੈਂ ਕਿਹਾ ਮੈਂ ਤੇ ਸਵੇਰੇ ਵੇਖੇ ਤਾਇਆ ਤਾਇਆ ਜੀ ਠੀਕ ਸੀ, ਤੇ ਕੀ ਗੱਲ ਹੋਈ ਆ?
ਹੂੰ।
ਆਂਦੀ ਵੀ ਕਰਨ ਨੇ ਫੋਨ ਕੀਤਾ ਸੀ।
ਹੂੰ।
ਇਹੋ ਹੀ ਗੱਲ ਹੋਈ, ਹੋਰ ਕੁਝ ਨਹੀਂ ਹੋਈ। ਉਹ ਮੁੜ ਕੇ ਕਿਤੇ ਭੈਣ ਜੀ ਨੇ ਕਿਤੇ ਤਾਈ ਜੀ ਨਾਲ ਗੱਲ ਕਰ ਲਈ ਵੀ ਭਾਬੀ ਜੀ ਨੇ ਏਦਾਂ ਕਿਹਾ ਵਾ।
ਹੂੰ।
ਇਹ ਉਦਣ ਵੀ ਉਹਨਾਂ ਦੇ ਦਿਵਾਲੇ ਹੋ ਗਈ। ਤੇ ਜੇ ਮੈਂ ਫੇਰ ਕਿਤੇ ਏਦਾਂ ਹੀ ਸਰਸਰੀ ਆਈ ਦੁੱਧ ਲੈਣੀ, ਜਿੱਦਾਂ ਅੱਜ ਦੁੱਧ ਲੈਣੇ ਆਈ ਆ, ਤੇ ਆਈ ਤੇ ਭਾਜੀ ਗੁਰਨਾਮ ਵੀ ਬੈਠਾ ਤੇ ਬਥੇਰਾ ਉਹਨੇ ਸਮਝਾਇਆ ਤੇ ਉਹ ਤੇ ਉਦੋਂ ਨਾ ਉਹਦੇ ਪ- ਪ- ਪੱਲੇ ਫੜੇ ਕੋਈ ਤੇ।
ਹੂੰ। ਤੇ ਮੈਨੂੰ ਦੱਸਿਆ ਕਿਉਂ ਨਹੀਂ ਹੈ ਕਿਸੇ ਨੇ? ਮੈਨੂੰ ਦੱਸੋ ਤੇ ਸਹੀ, ਦੱਸਿਆ ਕਿਉਂ ਨਹੀਂ ਮੈਨੂੰ?
ਦੱਸ।
ਦੱਸਣਾ ਕੀ ਸੀ ਤੈਨੂੰ ਵੀਰਾ, ਤੂੰ ਕਿਸੇ ਦੀ ਸੁਣਦਾ ਵਾ?
ਹਾਂ।
ਤੂੰ ਵੀ ਉਹਦੀਆਂ ਹੀ ਸੁਣਦਾ ਵਾ। ਜੇ ਮੈਂ ਤੈਨੂੰ ਫੋਨ ਕੀਤਾ ਸੀਗਾ ਵੀ ਡੈਡੀ ਜ਼ਿਆਦਾ ਨਹੀਂ ਠੀਕ ਤੇ ਪੈਸੇ ਪਾ, ਤੂੰ ਅੱਗੋਂ ਆਖਿਆ ਵੀਹ ਕੁ ਹਜ਼ਾਰ ਰੁਪਈਆ ਲੈ ਜਾਓ। ਦੱਸ ਮੇਰਾ ਮਾਂ ਪਿਓ ਹੁਣ ਵੀਹ ਹਜ਼ਾਰ ਵਰਗਾ ਹੋ ਗਿਆ? ਜੇ ਅਸੀਂ ਇੱਕ ਮੱਝ ਵੇਚੀਏ ਤੇ ਉਹ ਲੱਖ ਰੁਪਈਏ ਦੀ ਆ। ਫੇਰ ਵੀ ਮੈਂ ਪਤਾ ਨਹੀਂ ਕਿਹੜੀ ਨਮੋਸ਼ੀ ਨੂੰ ਬੈਠੀ ਆ ਵੀ ਨਾ ਪਈ ਕੱਲ ਨੂੰ ਤੇਰਾ ਆਂਢ ਗੁਆਂਢ ਹੀ ਆਖੂਗਾ ਵੀ ਭੈਣ ਆ ਗਈ ਤੇ ਮਾਂ ਪਿਓ ਨੂੰ ਚੁੱਕ ਕੇ ਲੈ ਗਈ ਆ। ਇਹਨਾਂ ਨੂੰ ਪੁੱਛ ਤੇ ਸਹੀ, ਇਹ ਕਿੰਨੀ ਮੇਰੀ ਬੇਇੱਜ਼ਤੀ ਕਰਨ ਡਈ ਆ, ਗੱਲ ਗੱਲ ਦੇ ਉੱਤੇ ਲਾ ਲਾ ਕੇ ਗੱਲਾਂ ਕਰਨ ਡਈ ਆ। ਇਹ ਤੇ ਕਦੀ ਸਾਨੂੰ ਸਬਜ਼ੀਆਂ 'ਚ ਲੂਣ ਵੱਧ ਪਾ ਦਿੰਦੀ ਆ, ਕਦੀ ਆ ਚਾਹ ਵੇਖੀ ਕੱਲ
ਨਹੀਂ, ਚਾਹ 'ਚ ਤੇ ਮਿੱਠਾ ਜ਼ਿਆਦਾ ਸੀ ਉਹ ਤੇ ਮੈਂ।
ਐਦਾਂ ਦੇ ਵਿਦਕਰੇ ਕਰਦੀ ਓ। ਤੇ ਜੇ ਮੇਰੇ ਵਰਗੀ ਆਪ ਚੀਜ਼ ਬਣਾ ਕੇ ਖਾਵੇ ਨਾ ਤੇ ਫੇਰ ਕਹਿਣਾ ਵਾ ਭੈਣ ਵਾਧੇ ਕਰਦੀ ਆ, ਸਾਨੂੰ ਲੜਾ ਲੜਾ ਮਾਰਦੀ ਆ ਦੋਵਾਂ ਜੀਆਂ ਨੂੰ, ਸਾਡੇ ਘਰ 'ਚ ਕਪੱਤ ਪਾਉਂਦੀ ਆ। ਤੇ ਰਹੀ ਗੱਲ ਫੋਨ ਲਾਉਣ ਦੀ, ਤੂੰ ਕਦੀ ਮੈਨੂੰ ਫੋਨ ਲਾਇਆ?
ਭਾਜੀ ਆਪਣੇ ਨੂੰ ਲਾਇਆ, ਇੰਨੇ ਦਿਨ ਹੋ ਗਏ ਤੈਨੂੰ ਆਏ ਨੂੰ, ਤੂੰ ਕਿਤੇ ਇੱਕ ਵਾਰੀ ਪੁੱਛਿਆ ਵੀ ਭੈਣ ਭਾਜੀ ਦਾ ਕੀ ਹਾਲ ਵਾ? ਕੀ ਗੱਲ, ਮੈਨੂੰ ਦੁੱਖ ਨਹੀਂ ਹੁੰਦਾ? ਮੈਂ ਤੇਰੇ ਮੂੰਹ ਹੀ ਸੁਣਨਾ ਚਾਹੁੰਦੀ ਸੀ। ਤੂੰ ਪੁੱਛਦਾ ਕਿਸ ਦਾ ਸਾਨੂੰ?
ਉਹ ਨਹੀਂ, ਫੋਨ ਦੀ ਸਾਡੇ ਉੱਥੇ ਨਾ ਸਾਨੂੰ ਉਹ ਬੜੀ ਹੈ ਤੰਗੀ ਬੜੀ ਹੈ ਫੋਨ ਦੀ, ਤਾਂ ਕਰਕੇ ਨਹੀਂ ਜ਼ਿਆਦਾ ਲਾਈਦਾ ਫੋਨ ਉੱਤੇ।
ਆਹ ਤੰਗੀ ਬੜੀ ਆ, ਜਿੱਦਾਂ ਦੇ ਇੱਥੇ ਅਸੀਂ ਘਰ ਆਏ ਉਦੋਂ ਦਾ ਦਸ ਦਸ ਵਾਰੀ ਆਉਂਦਾ ਵਾ। ਜੇ ਖੁੱਥੜਾ ਉਦੋਂ ਤੇਰਾ ਫੋਨ ਚੁੱਕ ਲਿਆ ਤੇ ਮੋਬਾਈਲ ਦਾ ਸੁਨਾਹ ਦੇ ਦਿੱਤਾ ਤੇ ਇਹਨੇ ਵੀ ਲਾਲਾ ਲਾਲਾ ਕੀਤੀ ਤੇ ਕਈ ਕਈ ਇਹ ਗੱਲਾਂ ਕਈ ਦੀਆਂ ਕਈ ਬਣਾਉਂਦੀ ਆ। ਪੁੱਛ ਹਾਂ ਭੈਣ ਨੂੰ ਕਿੰਨੀ ਇਹ ਬੇਇੱਜ਼ਤੀ ਕਰਦੀ ਆ, ਭਾਬੀ ਨੂੰ ਪੁੱਛ ਕਿੰਨੀ ਗੱਲਾਂ ਕਰਦੀ ਆ ਇਹ।
ਗੱਲਾਂ ਤੇ ਬੜੀਆਂ ਹੀਰੇ ਇਹਦੀਆਂ, ਪਰ ਸਮਝਦੀ ਨੀ ਗੀ, ਪਰ ਬੜਾ ਸਮਝਾ ਸਮਝਾ ਵੇਖ ਲਿਆ। ਉਦੋਂ ਕਿਤੇ ਭਾਜੀ ਗੁਰਨਾਮ ਵੀ ਆਂਦਾ ਵੀ ਚੱਲ ਕੋਈ ਗੱਲ ਨੀ, ਮੈਂ ਸਮਝਾਉਣਾ। ਹੁਣ ਇਹ ਨਹੀਂ ਪਤਾ ਵੀ ਉਦਣ ਉਹਦੇ ਆਖੇ ਲੱਗੀ ਆ ਜਾਂ ਨਹੀਂ ਲੱਗੀ।
ਲੱਗੀ ਲੁੱਗੀ ਕੋਈ ਫਰਕ ਨਹੀਂ ਆ ਇਹਦਾ, ਇਹ ਓਦਾਂ ਦੀ ਓਦਾਂ ਹੀ ਆ, ਉਹ ਗੱਲਾਂ ਹੀ ਕਰਦੀ ਜਿਹੜੇ ਕੰਮ ਅੱਗੇ ਕਰਦੀ ਉਹੀ ਕਰਦੀ ਆ।
ਚੱਲ ਧੀਏ,
ਉਹ ਬੋਲਣ ਲੱਗੀ ਤਾਂ ਅਗਲਾ ਪਿਛਲਾ ਨਹੀਂ ਵੇਂਦੀ ਵੀ ਕੀ ਬੋਲਣਾ ਤੇ ਕੀ ਨਹੀਂ, ਜਿਹੜੀ ਮੂੰਹ ਆਈ ਉਹ ਕਰ ਦਿੰਦੀ ਉਹ।
ਚੱਲ ਹੁਣ ਉਹਨੂੰ ਵੀ ਕੀ ਆਂਦੇ ਈ ਓ, ਜਿੱਦਣ ਦਾ ਆਇਆ ਉਹ ਕਲੇਸ਼ ਦੀਆਂ ਹੀ ਗੱਲਾਂ ਦੱਸੀ ਜਾਂਦੇ, ਕਲੇਸ਼ ਦੀਆਂ ਹੀ। ਹੌਲੀ ਜੀ ਨਾ ਦੱਸ ਲਿਓ ਹੁਣ, ਹੁਣ ਚੁੱਪ ਕਰੋ, ਐਵੇਂ ਨਾ ਸਾਰੀਆਂ ਗੱਲਾਂ ਇੱਕੋ ਵਾਰੀ ਕਰੀ ਜਾਓ। ਉਹ ਵੀ ਆਖੂ ਵੀ ਚੰਗਾ ਮੈਂ ਆਇਆ ਵਾਂ।
ਮੰਮ ਹੈ ਉਹ ਤੇ ਗੱਲਾਂ ਵਾ ਤੇ ਤੁਹਾਡੇ ਹੀ ਪਰਦੇ ਜਿਹੜੇ ਆ ਨਾ ਉਹੋ ਹੀ ਖੁੱਲਣ ਡਏ ਆ।
ਹਾਂ।
ਜੇ ਇਹੋ ਗੱਲਾਂ ਹੀ ਤੁਸੀਂ ਪਹਿਲਾਂ ਇਹਦੇ ਕੰਨਾਂ ਥਾਣੀ ਕੱਢੀਆਂ ਹੁੰਦੀਆਂ ਨਾ ਤੇ ਉਹ ਇੰਨਾ ਭੂਏ ਵੀ ਨਾ ਚੜਦੀ।
ਚੱਲ ਪੁੱਤ, ਪਰਦੇਸਾਂ ਚ ਵਾਹੀ ਜਾਂਦੇ ਵੀ ਕੀ ਰਤੀ ਰਤੀ ਗੱਲ ਦੱਸਣੀ, ਕੀ ਦੱਸਣੀ ਆ। ਉਹ ਕੱਲਾ ਜਾਣਾ, ਅਸੀਂ ਤੇ ਫੇਰ ਵੀ ਦੱਸਦੀ ਹੈਗੇ ਆ। ਅਸੀਂ ਤੇ ਕੋਈ ਕਿਸੇ ਨਾਲ ਕਰਨੀ, ਕੋਈ ਕਿਸੇ ਨਾਲ, ਉਹਨੇ ਕਿਹਦੇ ਨਾਲ ਕਰਨੀਆਂ ਵਾ।
ਕਰਨੀਆਂ ਤੇ ਨਹੀਂ ਉਹਨੇ, ਪਰ ਉਹਦਾ ਫਰਜ਼ ਵੀ ਆ ਨਾ ਸਾਰਿਆਂ ਦੀਆਂ ਸੁਣੇ, ਸਾਡੀਆਂ ਨਹੀਂ ਸੁਣਨੀਆਂ, ਕਮ ਸੇ ਕਮ ਤੁਹਾਡੀ ਤੇ ਦੋਵਾਂ ਜੀਆਂ ਦੀ ਸੁਣੇ।
ਚੱਲ ਸੁਣਦਾ ਤਾਂ ਹੈਗਾ, ਜੇ ਸਾਨੂੰ ਕੋਈ ਫੋਨ ਫੜਾਵੇ ਤੇ ਸੁਣਦਾ ਹੀ ਆ। ਜਦੋਂ ਸਾਨੂੰ ਕਿਸੇ ਨੇ ਫੋਨ ਹੀ ਨਹੀਂ ਫੜਾਉਣਾ, ਸਾਨੂੰ ਦੱਸਣਾ ਹੀ ਨਹੀਂ ਪਿਆ ਤੇ ਕੀ ਕਰੇ।
ਆ ਜਾ ਮੰਮੀ, ਤੂੰ ਵੀ ਜਾ ਕੇ ਤੇ ਉਹਦੇ ਵੱਲ ਦੀਆਂ ਗੱਲਾਂ ਕਰੀ, ਹੁਣ ਤੂੰ ਪੋਚੇ ਪਾਈ ਚਲੇ ਜਾਂਦੀ ਆ।
ਇਹ ਵੀ ਪੋਚੇ ਪਾਉਣ ਡਹਿ ਪੈਂਦੀ ਆ ਫੇ ਮੇਰੇ ਕੋਲ ਸੁਣਦੇ ਆ ਤੇ
ਕੀ ਆ ਉਦਣ ਤੇਰੇ ਸਾਹਮਣੇ, ਉਦਣ ਤੁਸੀਂ ਗਲੇਡੂ ਕੱਢ ਕੱਢ ਕੇ ਰੋਂਦੇ, ਫਿਰ ਬੁਰੀ ਮੈਂ ਬਣ ਗਈ ਇੱਥੇ। ਜਿੱਦਣ ਆਂਦਾ ਸੀ ਵੀਹ ਹਜ਼ਾਰ ਰੁਪਈਆ ਲੈ ਜਾਓ, ਕਿਹੜੇ ਹਸਪੀਟਲ 'ਚ ਵੀਹ ਹਜ਼ਾਰ? ਸਰਕਾਰੀ ਹਸਪੀਟਲਾਂ 'ਚ ਤੁਸੀਂ ਧੱਕੇ ਖਾਂਦੇ ਕੁੜੀਏ, ਤੇਰੇ ਅਸੀਂ ਦਸ ਰੁਪਈਏ ਨਹੀਂ ਲਵਾਉਣੇ। ਕੀ ਉਹ ਤਿੰਨ ਹਜ਼ਾਰ ਰੁਪਈਆ ਤੁਹਾਡੀ ਜੇਬ ਦੇ ਵਿੱਚ ਪੈਨਸ਼ਨ ਹੀ ਤੇ ਉਹਨੇ ਦੀ ਤੇ ਸਟੋਰ 'ਚ ਦਵਾਈ ਨਹੀਂ ਆਉਂਦੀ।
ਚੱਲ ਧੀਏ, ਕੋਈ ਗੱਲ ਨੀ, ਕਿਸੇ ਭੈਣ ਭਰਾ ਕੋਲ ਲੈ ਲੈਂਦੇ, ਏਡਾ ਵੀ ਨਹੀਂ ਸੀਗਾ ਵੀ ਅਸੀਂ ਖਾਲੀ ਬੈਠੇ ਆ ਸੌ।
ਆਹ ਲੈ ਲੈਂਦੇ, ਜਦੋਂ ਪੁੱਤ ਕਮਾਈ ਕਰਦਾ ਹੋਵੇ ਤਾਂ ਤੁਸੀਂ ਭੈਣ ਭਰਾ ਕੋਲ ਲਓ।
ਕਮਾਈ ਇਹਨਾਂ ਦੀ ਕਰੀਏ ਤੇ ਮ- ਪੈਸੇ ਅਸੀਂ ਲੋਕਾਂ ਕੋਲ ਫੜ ਕੇ ਇਲਾਜ ਕਰਾਈਏ।
ਤੇ ਫੇਰ ਕੀ, ਅਸੀਂ ਇਹ ਕੁੜੀ ਕੋਈ ਫੜ
ਹੁਣ ਕਿਉਂ ਗੁੰਨਾ, ਹੁਣ ਨੀ ਗੁੰਦਾ, ਹੁਣ ਕਿਉਂ ਗੂੰਗਾ ਹੋ ਗਿਆ ਤੂੰ?
ਚੱਲ ਕੋਈ ਨੀ ਭੈਣ ਜੀ,
ਨਹੀਂ, ਮੈਂ ਉਹਨੂੰ ਪੁੱਛਦਾ ਵਾਂ, ਕੋਈ ਗੱਲ ਨਹੀਂ, ਆਹ ਉਹਨੂੰ ਪੁੱਛਦਾ ਵਾਂ ਉਹਨੂੰ ਮੈਂ।
ਉਹਨੂੰ ਪੁੱਛਦਾ, ਤੇਰਾ ਵੀ ਓਨਾ ਹੀ ਕਸੂਰ ਵਾ, ਪੁੱਛਣਾ ਕੀ ਆ ਤੂੰ ਉਹਨੂੰ?
ਆਹ
ਚੱਲ ਨਾ ਪਾਓ ਇੰਨਾ ਰੌਲਾ, ਉਹਨੇ ਆਖਣਾ ਰਾਜ ਫੇਰ ਆਈ ਆ ਤੇ ਫੇਰ ਅੱਜ ਘਰ ਕਪੱਤ ਪੈ ਗਿਆ ਵਾ।
ਪੈਂਦਾ ਤੇ
ਨਹੀਂ ਇਹ
ਚੰਗੀ
ਪਵੇ। ਮੈਂ ਹੁਣ ਨਾ ਸਭ ਡਰ ਡੱਕਰ ਲਾ ਦਿੱਤੇ ਆ, ਮੈਂ ਤੇ ਹੁਣ ਸਿੱਧਾ ਹੀ ਇਹਨਾਂ ਨੂੰ ਸਮਝਾ ਦਿੱਤਾ ਵਾ, ਇਹਨਾਂ ਨੂੰ ਵੀ ਮੈਂ ਕਹਿ ਦਿੱਤਾ ਤੇ ਉਹਨੂੰ ਵੀ ਮੈਂ ਕਹਿ ਦਿੱਤਾ ਵਾ ਵੀ ਵੇਖਦੀ ਆ ਭਲਾ ਇੱਥੇ ਜਿਹੜਾ ਬੋਲੂਗਾ ਨਾ ਮੇਥੋਂ ਬੁਰਾ ਕੋਈ ਨੀ।
ਮੈਨੂੰ ਤੇ ਹੀਰਾ ਬਦੋ ਬਦੀ ਲੈ, ਮੈਂ ਤੇ ਆਉਣਾ ਹੀ ਨਹੀਂ, ਤੇ ਫੇਰ ਉਹਨੇ ਆ ਗਈ ਬਾਹਰੋਂ ਤੇ ਲੀੜੇ ਲਾੜੇ ਧੋਂਦੀ ਤੇ ਉਹਨੇ ਫੇਰ ਸਾਡੇ ਦੁਆਲੇ ਹੋਣਾ ਵੀ ਇਕੱਠੇ ਹੋ ਕੇ ਤੇ ਡਏ ਮੇਰੇ।
ਚੱਲ
ਆਹੋ ਐਡਾ ਡਰ ਮਾਰਿਆ ਇਹਦਾ, ਇਹਦੇ ਕੋਲ ਡਰ ਡਰ ਕੇ ਰਹਿਣਾ ਵਾ। ਕਿ ਕਾਹਦਾ ਡਰ ਵਾ?
ਉਹ ਮੈਨੂੰ
ਮੈਂ ਰਹਿਣ ਡਈ ਕਿ ਨਹੀਂ? ਟੌਰ ਨਾਲ ਰਹਿਣੀ।
ਉਹ ਮੈਨੂੰ ਤੇ ਇਸ ਗੱਲ ਦਾ ਪਤਾ ਹੀ ਕੋਈ ਨਹੀਂ ਤੁਹਾਡੀ ਵੀ ਕੀ ਗੱਲ ਹੋਈ ਕੀ ਨਹੀਂ। ਮੈਂ ਵੇਖਿਆ ਮੈਂ ਰਾਜ ਕਾਹਤੋਂ ਲੰਘ ਚੱਲੀ ਆ।
ਸੂਈ ਦੇ ਨੱਕੇ ਥੋੜੀ ਇਹਨੇ ਸਾਰਾ ਟੱਬਰ ਲੰਘਾਇਆ ਵਾ, ਅਜੇ ਤੈਨੂੰ ਪਤਾ ਨਹੀਂ ਗੱਲਾਂ ਦਾ।
ਕਿੱਦਾਂ ਸਾਰਾ ਟੱਬਰ ਉਹਦੇ ਦੁਆਲੇ ਇਕੱਠਾ ਹੋ ਕੇ ਤੇ ਬੈਠੇ, ਜਿੱਦਾਂ ਬੜਾ ਕੋਈ ਮੰਤਰੀ ਆਇਆ ਹੁੰਦਾ ਵਾ। ਕੁਛ ਨੀ ਹਾਲ। ਚੱਲ ਪਾਣੀ ਬਣਾ ਕੇ ਮਿੱਠਾ ਤੇ ਲੈ ਕੇ ਜਾਨੀ ਆ। ਹੁਣ ਮੈਂ ਥੋੜਾ ਉਹਦੇ ਸਾਹਮਣੇ ਬੁਰੀ ਬਣਨਾ ਵਾ, ਉਹਦੇ ਸਾਹਮਣੇ ਤੇ ਮੈਨੂੰ ਚੰਗੀ ਬਣ ਕੇ ਰਹਿਣਾ ਪੈਣਾ ਵਾ। ਪਾਣੀ ਬਣਿਆ ਵਾ ਕੁਛ ਤੇ ਥੋੜਾ ਹੋਰ ਬਣਾ ਕੇ ਤੇ ਉਹ ਪਿਆਲ ਕੇ ਆਉਣੀ ਸਾਰਿਆਂ ਨੂੰ।
ਹੋਰ ਗੱਲਾਂ ਤੇ ਹੀਰੇ ਛੱਡ, ਜੇ ਤਾਇਆ ਤਾਈ ਜੀ ਸਾਰੀ ਦਿਹਾੜੀ ਦੁਪਹਿਰ ਉੱਥੇ ਸੇ ਮਰਦੇ ਰਹਿੰਦੇ ਡੰਗਰਾਂ ਵੱਲ, ਉਹਨਾਂ ਦੇ ਕਿਤੇ ਪਾਣੀ ਵੀ ਘੁੱਟ ਨਸੀਬ ਨਹੀਂ ਹੁੰਦਾ ਤਾਏ ਤਾਏ ਜੀ ਦੇ।
ਹੂੰ
ਤੇ ਸ਼ੁਕਰ ਕਰ ਉਦੋਂ ਜਿੱਦਾਂ ਤਾਇਆ ਜੀ ਢਿੱਲੇ ਹੋਏ ਆ ਨਾ, ਅਜੇ ਕਰਨ ਇੱਥੇ ਸੀ, ਜੇ ਕਿਤੇ ਕਰਨ ਨਾ ਲਾਗੇ ਹੁੰਦਾ ਤੇ ਇਹਨਾਂ ਦਾ ਕੋਈ ਬਚਾਅ ਨਹੀਂ ਸੀ।
ਹਾਂਜੀ ਹੂੰ
ਤੇ ਲੋਕਾਂ ਨੇ ਮੁੜ ਕੇ ਤੈਨੂੰ ਪ- ਵੀਰੇ ਗੱਲਾਂ ਕਰਨੀਆਂ ਸੀ ਵੀ ਮਾਂ ਪਿਓ ਨੂੰ ਕਦੀ ਇਹ ਵੇਂਦਾ ਨਹੀਂ ਗੇ, ਬਾਹਰ ਤੁਰਿਆ ਫਿਰਦਾ ਵਾ, ਜਿਹੜੀ ਉਹ ਘਰ ਵਾ ਉਹ ਵੀ ਨਹੀਂ ਪੁੱਛਦੀ ਕਿਸੇ ਇਹਨਾਂ ਨੂੰ।
ਬਾਹਰ ਤੇ ਕਮਾਈ ਕਰਨ ਵਾਸਤੇ ਗਏ ਆ, ਹੁਣ ਮੈਨੂੰ ਥੋੜਾ ਉੱਥੇ ਪਤਾ ਵਾ।
ਪੁੱਛਿਆ ਕਰਨਾ ਉਹਨੂੰ ਵੀ ਸਾਰੇ ਪਰਿਵਾਰ ਦਾ ਵੀ ਮੰਮੀ ਤੇ ਡੈਡੀ ਕੀ ਕਰਨ ਡਏ ਆ।
ਹੁਣ ਮੈਂ ਤੇ ਪੁੱਛਦਾ ਹੀ ਆ, ਫੋਨ ਕਰਕੇ ਹੀ ਮੈਂ ਪੁੱਛਣਾ ਵਾ, ਮੈਂ ਤੇ ਪੁੱਛਦਾ ਹੀ ਆ, ਮੈਨੂੰ ਤੇ ਕਹਿ ਦਿੰਦੀ ਠੀਕ ਠਾਕ ਆ ਸਭ ਕੁਝ, ਬੜੇ ਵਧੀਆ ਵਾ ਉਹ।
ਤੇ ਤੂੰ ਪੁੱਤ ਗੱਲ ਵੀ ਕਰਾ ਸਕਦਾ ਵਾ, ਤੂੰ ਗੱਲ ਹੀ ਕਰਾ ਆਖਿਆ ਕਰ ਵੀ ਮੇਰੀ ਗੱਲ ਕਰਾਓ, ਮੰਮੀ ਨਾਲ ਕਰਾਓ, ਡੈਡੀ ਨਾਲ ਕਰਾਓ, ਤੂੰ ਇੰਨੀ
ਰਹਿਣ ਦੇ ਭਰਾਵਾ।
ਉਹ ਮੈਂ ਤੇ ਉਹਨੂੰ- ਤੇ ਮੈਂ ਤੇ ਉਹਨੂੰ ਕਹਿਣਾ ਵਾ, ਉਹ ਕਦੀ ਕਹਿ ਦਿੰਦੀ ਬੰਬੀ ਤੇ ਗਏ ਆ, ਕਦੀ ਕਹਿ ਦਿੰਦੀ ਡੈਡੀ
ਗੱਲ ਨਹੀਂ ਕਹਿ ਸਕਦਾ?
ਚੱਲ ਚੱਲ ਮੁੱਕਦੀ ਗੱਲ ਇਹ ਵੀ ਜਿੱਦਣ ਮੈਂ ਤੇਰਾ ਫੋਨ ਚੁੱਕਿਆ ਸੀ, ਤੂੰ ਇੱਕ ਵਾਰੀ ਵੀ ਪੁੱਛਿਆ ਵੀ ਭੈਣ ਕਿਹੜੇ ਡਾਕਟਰ ਕੋਲ ਦਵਾਈ ਲੈਂਦੀ ਆ?
ਗੁਰਦਾਰੇ ਗਿਆ ਵਾ।
ਮੈਨੂੰ ਦੱਸ ਨਾ, ਤੇਰਾ ਫਰਜ਼ ਨਹੀਂ ਪੁੱਛਣ ਦਾ ਵੀ ਕਿੱਥੇ ਖੜਿਆ?
ਇੱਥੇ ਤੂੰ ਗਲਤ ਵਾ ਵੀਰੇ, ਮੈਂ ਤੇਰੇ 'ਚ ਗਲਤੀ ਵੀ ਕੱਢੂੰਗੀ, ਮੈਂ ਇਹ ਨਹੀਂ ਕਹਿੰਦੀ ਵੀ ਕਵਲ 'ਚ ਵਾ, ਤੇਰੇ 'ਚ ਵੀ ਗਲਤੀ ਆ।
ਹੈਂ, ਘਰ ਮੇਰਾ ਘਰ ਮੇਰਾ ਇਹ ਮਿੰਟ ਦਾ ਨਾ ਸਰੇ, ਮਾਲ ਡੰਗਰ ਅਹੀਂ ਰੱਖਿਆ, ਉਹ ਕੱਲਾ ਘਰ, ਜਠਾਣੀ ਮੇਰੀ ਰੋਟੀਆਂ ਦਵੇ ਤੇ ਮੈਂ ਇਹਨਾਂ ਦੀ ਮਾੜੀ ਇੱਥੇ ਪੈੜਾ ਪਾ ਕੇ ਬੈਠੀ, ਹੋਰ ਕਿਉਂ ਬੈਠੀ ਆ?
ਤੇਰਾ ਇਹਦੀ ਤੇ ਹੀਰੇ ਆਂਢ ਗੁਆਂਢ ਨਾਲ ਨਹੀਂ ਬਣਦੀ, ਤੇ ਕੀ ਕਰੇ ਫਿਰ, ਮੈਂ ਤਾਂ ਹੀ ਘੱਟ ਹੁੰਨੀ ਆ।
ਹੂੰ।
ਦੀਦੀ ਆਏ ਆ? ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਠੀਕ।
ਬੜੇ ਦਿਨਾਂ ਬਾਅਦ ਆਏ ਤੁਸੀਂ।
ਏਦਾਂ ਹੀ ਆ, ਟਾਈਮ ਹੀ ਨਹੀਂ ਲੱਗਦਾ।
ਹਮ, ਆ ਜਾਇਆ ਕਰੋ ਕਿ ਟਾਈਮ ਕੱਢ ਕੇ, ਕੀ ਕਰਦੇ ਰਹਿੰਦੇ ਘਰ?
ਘਰ ਦੇ ਨੀ ਗੇ ਕੰਮ ਮੁੱਕਦੇ ਤੇ ਨਾਲ।
ਚਲੋ ਕੋਈ ਨੀ ਜੀ, ਪਾਣੀ ਆ ਲਓ ਦੀ ਤੁਸੀਂ। ਆ ਲਓ।
ਚੱਲ ਮੈਂ ਚੱਲਦੀ ਫਿਰ ਤਾਈ ਜੀ, ਮੈਂ ਵੀ ਜਾ ਕੇ ਵੇਖਾਂ ਉਹਨਾਂ ਥੋੜੀ ਜਾਣਾ ਵਾ।
ਚੱਲ ਵੇਖ ਲਾ ਧੀਏ, ਜਾ ਫਿਰ।
ਹਾਂ ਹਾਂਜੀ।
ਹਾਂ, ਦੇਖਣ ਡਈ ਹੁਣ।
ਮੰਮੀ ਆ ਜਾਓ, ਵੇਖ ਲਈਏ ਕੀ ਰਿੰਨਣਾ ਪਕਾਉਣਾ ਹੁਣ।
ਚਲੋ ਮੈਂ ਮੈਂ ਵੀ ਕੋਈ ਪੱਠਾ ਦੱਥਾ ਵੇਖ ਲਵਾਂ।
ਚਲੋ।
ਬੱਲੇ ਜੋ ਬਣਾ ਜੋ ਬਣਾ ਗਿਆ, ਆ ਜਾ ਆ ਜਾ।
ਉਹ ਭਰਾ ਘਰ ਕੋਈ ਵੀ ਨਹੀਂ ਆ, ਭਾਵੇਂ ਤੁਹਾਡਾ ਸਮਾਨ ਚੁੱਕ ਕੇ ਲੈਣ। ਮੈਂ ਕਦ ਦੀਆਂ ਆਵਾਜ਼ਾਂ ਮਾਰਨ ਡਿਆ, ਕਿੱਥੇ ਗਏ ਆ?
ਉਹ ਮੈਂ ਹਵੇਲੀ ਵਾਲੀ ਸੀ ਤੇ ਘਰ ਕੋਈ ਵੀ ਨਹੀਂ ਆ, ਤੇ ਬੂਹਾ ਵੱਜਾ ਸੀ ਪਰਲਾ।
ਨਹੀਂ, ਅੱਜ ਕੱਲ ਚੋਰ ਬੜੇ ਫਿਰਦੇ ਆ, ਕੋਈ ਚੁੱਕ ਕੇ ਲੈ ਗਏ ਤੇ ਫੇਰ?
ਉਹ ਨਹੀਂ ਖੜਦਾ,
ਕਿੱਥੇ ਖੁੱਲਾ ਬੂਹਾ ਤੁਹਾਡਾ ਉਹ?
ਖੁੱਲਾ ਵਾ।
ਆਹੋ,
ਉਹ ਮੈਨੂੰ ਫੇਰ ਖਿਆਲ ਆ ਮੈਂ ਹਵੇਲੀ ਵਾਲਾ ਆ ਗਿਆ ਪੱਠੇ ਪਾਉਣ। ਮੈਂ ਚੱਲ
ਮੈਂ ਕਦ ਦੀਆਂ ਆਵਾਜ਼ਾਂ ਮਾਰ ਮਾਰ ਕੇ ਹਾਰ ਕੇ ਮੈਂ ਨਿਕਲ ਆਇਆ, ਮੈਂ ਇੱਧਰ ਨੂੰ ਜਾਂਦਾ ਅੰਦਰ ਨੂੰ ਹਵੇਲੀ 'ਚ।
ਤੂੰ ਸਿੱਧਾ ਲੰਘ ਆਉਣਾ ਸੀ ਨਾ, ਆਉਂਦੀ ਬੂਹਾ ਖੁੱਲਾ ਹੀ ਉਰਲਾ ਤੇ।
ਚਲ ਕੋਈ ਗੱਲ ਨਹੀਂ, ਹੋਰ ਠੀਕ ਠਾਕ?
ਉਹ ਹਾਂ ਵਧੀਆ, ਤੁਸੀਂ ਦੱਸੋ ਠੀਕ ਠਾਕ ਸਭ?
ਹਾਂ,
ਉਹ ਗਈ ਆ ਭਾਬੀ ਦੇ ਗਈ ਆ, ਨਾਨਕੇ ਗਈ ਆ ਨਿਆਣੇ ਦੇ।
ਅੱਛਾ ਅੱਛਾ, ਨਿਆਣੇ ਨਾਲ ਗਏ ਆ?
ਆਹੋ ਆਹੋ, ਉਹ ਛੁੱਟੀਆਂ ਪਈਆਂ ਨਾ।
ਅੱਛਾ ਅੱਛਾ।
ਤੇ ਨਾਲ ਹੀ ਚਲ ਗਏ ਉਹ ਵੀ।
ਅੱਛਾ, ਛੁੱਟੀਆਂ ਕੱਢਣ ਗਏ ਆ ਹੈਂ?
ਨਹੀਂ, ਛੁੱਟੀਆਂ ਵੀ ਆ ਪਰ ਛੁੱਟੀਆਂ ਕੱਟਣੀਆਂ ਵਾ।
ਹਾਂ।
ਉਹ ਗਏ ਤਾਂ ਉਦਾਂ ਸੀ, ਚੱਲ ਦੋ ਦਿਨ ਜਾਣ ਲਈ, ਮੈਂ ਚੱਲ ਘੁੰਮ ਆਓ ਦੋ ਦਿਨ।
ਅੱਛਾ।
ਉਹ ਵੀ ਨਾਲ ਚੱਲ ਗਈ ਮੁੜ ਕੇ। ਉਹ ਨਾਨਾ ਠੀਕ ਉਹਨਾਂ ਦਾ।
ਕੀ ਹੋਇਆ?
ਉਹ ਗਰਮੀ ਗਰਮੀ ਜਾਂ ਪਤਾ ਨੀ ਕੀ ਚੱਕਰ ਬਣਿਆ।
ਗਰਮੀ ਹੈ ਹੀ ਬੜੀ ਆ।
ਆਹੋ। ਤੋ ਬਜ਼ੁਰਗ ਸਰੀਰ ਆ ਤੇ ਚੱਕਰ ਆ ਗਿਆ, ਪੱਠੇ ਪੁੱਠੇ ਪਾਉਣ ਡਿਆ ਸੀ।
ਜੀ ਤੇ ਕਰਦਾ ਨਹਾਈ ਜਾਈਏ। ਅੱਛਾ ਅੱਛਾ।
ਤੋ ਬੀਪੀ ਆਖਣੇ ਵਾਹਵਾ ਡਾਊਨ ਹੋ ਗਿਆ।
ਤੇ ਫਿਰ ਤੂੰ ਨਾਲ ਜਾਣਾ ਸੀ, ਤੇਰਾ ਫਰਜ਼ ਵੀ ਬਣਦਾ ਜਾਣ ਦਾ।
ਨਹੀਂ, ਮੈਂ ਗਿਆ ਸੀ ਪਤਾ ਲੈਣ, ਫਿਰ ਮੈਂ ਆ ਗਿਆ, ਘਰ ਦਾ ਨਹੀਂ ਸਰਦਾ ਭਾਜੀ ਮਗਰੋਂ ਫਿਰ।
ਹੂੰ ਹੂੰ। ਘਰ ਫਿਰ ਡੰਗਰਾਂ ਦਾ ਔਖਾ ਹੋ ਜਾਂਦਾ।
ਉਹ ਮੈਂ ਉਹਨੂੰ ਕਹਤਾ, ਮੈਂ ਕਿਹਾ ਚੱਲ ਦੋ ਦਿਨ ਰਹਿ ਪਾ ਤੂੰ।
ਮੈਂ ਕਾਦੀਆਂ ਆਵਾਜ਼ਾਂ ਮਾਰੀ ਜਾਂਦਾ ਉੱਥੇ।
ਉਹ ਫਿਰ ਨਹੀਂ ਲੱਗਦਾ ਗੁਰੂ ਪਤਾ, ਇੱਧਰ ਪਰੇ ਸੜਕ ਨਾਲ ਵਾ ਨਾ ਘਰ।
ਸੜਕ ਤੇ ਤਾਂ ਹੈਗਾ ਵਾ, ਛੱਤੀ ਜਾਣੇ ਫਿਰਦੇ ਆ। ਮੈਂ ਕਿਹਾ ਵੀ ਜੋ ਮਰਜ਼ੀ ਚੁੱਕ ਕੇ ਲੈ ਜਾਓ, ਚਾਹੇ ਤਾਲਾ ਲਾਉਣ ਦੇ, ਚਾਹੇ ਅੰਦਰ ਕੋ ਕਰ ਲੈਂਦਾ ਹੁੰਦਾ।
ਉਹ ਸਾਡਾ ਆਦਤ ਨਹੀਂ ਬਣੀ ਚੱਲ ਆਉਣ ਦੀ ਭਾਜੀ, ਕੋਈ ਨਾ ਕੋਈ ਆ ਜਾਂਦਾ, ਫਿਰ ਬੰਦਾ ਬਾਰ-ਬਾਰ ਬਾਹਰ ਖੜੋਣ ਜਾਣਾ ਪੈਂਦਾ। ਡੰਗਰ ਜਾਂਦਾ ਇੱਥੇ ਹੁੰਦੇ ਆ ਡੰਗਰਾਂ ਲਈ ਜਾਂ ਜਾਂ ਐਂ ਅੰਦਰ ਲੰਮਾ ਪਿਆ ਨਾ ਮੈਂ।
ਫਿਰ ਮੈਨੂੰ ਇਹ ਮੈਂ ਭਾ
ਚੱਲ ਆ ਜਾ ਅੰਦਰ, ਨਾਲੇ ਪਾਣੀ ਠੰਡਾ ਪਿਆਲਦਾ, ਨਾਲ ਚਾਹ ਪੀਣੀ ਦੇ ਬਣਾ ਕੇ ਜਾ।
ਪਿਆ ਦੇ ਭਰਾਵਾ, ਪਾਣੀ ਪਿਆ ਦੇ।
ਆ ਜਾ।
ਮੈਂ ਕਾਦਾ ਆਵਾਜ਼ਾਂ ਮਾਰੀ ਜਾਂਦਾ।
ਹੋਰ ਠੀਕ ਠਾਕ ਨਾ ਘਰੇ ਸਾਰੇ?
ਹਾਂ।
ਘਰ 'ਚ ਇੰਨਾ ਕੋ ਹੋ ਗਿਆ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਕਮਲ, ਇੱਕ ਮਿੰਟ ਬਹਿ ਇੱਥੇ, ਮੇਰੀ ਗੱਲ ਸੁਣ।
ਕੀ ਗੱਲ ਹੋਈ ਜੇ?
ਇੱਥੇ ਬਹਿ, ਤੈਨੂੰ ਚੰਗੀ ਤਰ੍ਹਾਂ ਦੱਸਦਾ ਵਾਂ ਮੈਂ।